ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਭਾਈ ਬਿਧੀ ਚੰਦ ਨੇ ਪਾਤਸ਼ਾਹ ਦੀ ਬੇਗਮ ਦਾ ਜੇਵਰ ਚੁਰਾਉਣਾ। ਬਿਧੀ ਚੰਦ ਦੀ ਇਹ ਨਿਡਰਤਾ ਦੀ ਗੱਲ ਸੁਣ ਕੇ ਮਾਤਾ ਨਾਨਕੀ ਜੀ ਨੇ ਕਿਹਾ। ਮਾਤਾ ਨਾਨਕੀ ਜੀ ਨੇ ਹੱਸ ਕੇ ਕਿਹਾ, ਜੇ ਤੂੰ ਪਾਤਸ਼ਾਹ ਦੀ ਬੇਗਮ ਦੇ ਜੇਵਰ ਲੈ ਆਵੇਂਗਾ ਤਾਂ ਤੇਰੀ ਬਹਾਦਰੀ ਜਾਣਾਂਗੇ। ਮੈਂ ਵੇਖਣਾ ਚਾਹੁੰਦੀ ਹਾਂ ਕਿ ਬੇਗਮ ਦੇ ਜੇਵਰ ਜਿਹੜੇ ਤੂੰ ਨਾਮ ਲੈ ਕੇ ਸੁੰਦਰ ਅਤੇ ਬਹੁ ਮੁੱਲ ਵਾਲੇ ਦੱਸੇ ਹਨ, ਉਹ ਕਿਸ ਤਰ੍ਹਾਂ ਦੇ ਬਣੇ ਹੁੰਦੇ ਹਨ। ਬਿਧੀ ਚੰਦ ਨੇ ਕਿਹਾ, ਮਾਤਾ ਜੀ, ਮੈਨੂੰ ਥਾਪੀ ਦਿਓ, ਮੈਂ ਤੁਹਾਡੀ ਆਗਿਆ ਦਾ ਪਾਲਣ ਕਰਕੇ ਤੁਹਾਨੂੰ ਛੇਤੀ ਹੀ ਇਹ ਕੰਮ ਕਰਕੇ ਦੱਸਾਂਗਾ। ਮਾਤਾ ਜੀ ਨੇ ਥਾਪੀ ਦਿੱਤੀ ਅਤੇ ਕਿਹਾ, ਗੁਰੂ ਤੇਰੇ ਅੰਗ ਸੰਗ ਹੋਵੇ। ਬਿਧੀ ਚੰਦ ਮਾਤਾ ਜੀ ਨੂੰ ਮੱਥਾ ਟੇਕ ਕੇ ਸਤਿਨਾਮ ਦਾ ਸਿਮਰਨ ਕਰਦਾ ਹੋਇਆ ਲਾਹੌਰ ਨੂੰ ਤੁਰ ਪਿਆ। ਜਦ ਬਿਆਸਾ ਦਰਿਆ ਤੋਂ ਪਾਰ ਲੰਘ ਗਿਆ, ਉਸ ਨੂੰ ਪਤਾ ਲੱਗਾ ਕਿ ਪਾਤਸ਼ਾਹ ਦੀਆਂ ਬੇਗਮਾਂ ਲਾਹੌਰ ਤੋਂ ਦਿੱਲੀ ਨੂੰ ਜਾ ਰਹੀਆਂ ਹਨ। ਬਿਧੀ ਚੰਦ ਨੇ ਉੱਥੇ ਹੀ ਸ਼ਾਹੀ ਨੌਕਰਾਂ ਦਾ ਭੇਸ ਕਰ ਲਿਆ ਅਤੇ ਉਹਨਾਂ ਦੇ ਵਿੱਚ ਹੀ ਰਲ ਗਿਆ। ਬੇਗਮਾਂ ਨੇ ਰਾਤ ਦਾ ਡੇਰਾ ਬਿਆਸਾ ਦਰਿਆ ਦੇ ਹਰੀਕੇ ਪੱਤਣ ਉੱਤੇ ਕੀਤਾ। ਜਦ ਸਵੇਰੇ ਤੁਰਨ ਦੀ ਤਿਆਰੀ ਕੀਤੀ ਤਾਂ ਬਿਧੀ ਚੰਦ ਨੌਕਰਾਂ ਵਿੱਚ ਰਲ ਕੇ ਬੇਗਮਾਂ ਦੇ ਅੱਗੇ ਪਿੱਛੇ ਫਿਰਨ ਲੱਗਾ। ਬੇਗਮਾਂ ਦੀ ਸਵਾਰੀ ਵਾਸਤੇ ਇੱਕ ਹਾਥੀ ਆਇਆ। ਉਸ ਉੱਤੇ ਬੇਗਮ ਨੂੰ ਬਿਠਾਲ ਕੇ ਉਸ ਦਾ ਸਮਾਨ ਵੀ ਉਸ ਦੇ ਉੱਤੇ ਰੱਖ ਦਿੱਤਾ। ਜਦ ਦਰਿਆ ਦੇ ਕਿਨਾਰੇ ਪਹੁੰਚ ਕੇ ਹਾਥੀ ਪਿਸ਼ਾਬ ਕਰਨ ਲਈ ਠਹਿਰ ਗਿਆ ਤਾਂ ਬਿਧੀ ਚੰਦ ਉਸ ਦੀ ਪੂਛ ਫੜ ਕੇ ਉੱਪਰ ਚੜ੍ਹ ਗਿਆ। ਹੌਦੇ ਵਿੱਚੋਂ ਕਾਹਲੀ ਨਾਲ ਬੇਗਮ ਦੀ ਜੇਵਰ ਵਾਲੀ ਸੰਦੂਖੜੀ ਚੁੱਕ ਕੇ ਹਾਥੀ ਤੋਂ ਛਾਲ ਮਾਰ ਕੇ ਦਰਿਆ ਦੇ ਸੰਘਣੇ ਝੱਲ ਵਿੱਚ ਵੜ ਗਿਆ। ਬੇਗਮ ਦੇ ਚੋਰ ਚੋਰ ਕਰਕੇ ਰੌਲਾ ਪਾਉਣ ਕਰਕੇ ਨੌਕਰ ਇੱਧਰ ਉੱਧਰ ਦੌੜੇ, ਪਰ ਬਿਧੀ ਚੰਦ ਉਹਨਾਂ ਦੇ ਹੱਥ ਨਾ ਆਇਆ। ਬਿਧੀ ਚੰਦ ਲੁਕ ਛਿਪ ਕੇ ਦਰਿਆ ਤੋਂ ਪਾਰ ਹੋ ਕੇ ਸੰਧਿਆ ਸਮੇਂ ਕਰਤਾਰਪੁਰ ਮਾਤਾ ਜੀ ਪਾਸ ਪਹੁੰਚ ਗਿਆ ਅਤੇ ਮੱਥਾ ਟੇਕ ਕੇ ਜੇਵਰਾਂ ਦੀ ਸੰਦੂਖੜੀ ਅੱਗੇ ਰੱਖ ਦਿੱਤੀ। ਮਾਤਾ ਜੀ ਨੇ ਸੰਦੂਖੜੀ ਖੋਲ੍ਹ ਕੇ ਬਹੁਮੁੱਲੇ ਜੜਾਊ ਜੇਵਰ ਵੇਖ ਕੇ ਬਿਧੀ ਚੰਦ ਦੀ ਨਿਡਰਤਾ ਅਤੇ ਹੁਸ਼ਿਆਰੀ ਦੀ ਬਹੁਤ ਸ਼ਲਾਘਾ ਕੀਤੀ ਅਤੇ ਕਿਹਾ, ਅਸਾਂ ਤੇਰੀ ਇੱਕ ਗੱਲ ਹੀ ਪਰਤਾਉਣੀ ਸੀ, ਸੋ ਮੈਨੂੰ ਇਸ ਜੇਵਰ ਦੀ ਲੋੜ ਨਹੀਂ ਹੈ।
ਇਸ ਕਰਕੇ ਪਰ ਉਪਕਾਰ ਵਜੋਂ ਇਸ ਨੂੰ ਪੈਂਦੇ ਖਾਂ ਅਤੇ ਬਾਲਕ ਬਾਬਕ ਰਬਾਬੀ ਦੀਆਂ ਇਸਤਰੀਆਂ ਨੂੰ ਵੰਡ ਦਿਓ। ਭਾਈ ਬਿਧੀ ਚੰਦ ਨੇ ਮਾਤਾ ਜੀ ਦੀ ਆਗਿਆ ਅਨੁਸਾਰ ਜੇਵਰ ਦੋਹਾਂ ਇਸਤਰੀਆਂ ਨੂੰ ਵੰਡ ਦਿੱਤੇ। ਉਹ ਬਹੁਤ ਖੁਸ਼ ਹੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।